ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ la differenza tra mentre e durante। Mentre ਅਤੇ durante ਦੇ ਵਿੱਚ ਕੀ ਡਿਫਰੈਂਸ ਹੈ, ਇਹ ਸਿੱਖਾਂਗੇ। ਸੋ ਜੇਕਰ ਤੁਸੀਂ ਪ੍ਰੋਪਰਲੀ ਸਿੱਖਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ, ਡਿਫਰੈਂਸ ਜ਼ਰੂਰ ਦੱਸਾਂਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਆਜੋ ਜੀ, ਕਰ ਲੈਂਦੇ ਹਾਂ ਸਟਾਰਟ। Mentre ਦਾ ਮਤਲਬ ਹੁੰਦਾ ਹੈ ਜਦੋਂ ਜਾਂ ਫਿਰ ਦੌਰਾਨ, ਠੀਕ ਹੈ। ਦੋਨਾਂ ਸੈਂਸਸ ਦੇ ਵਿੱਚ ਅਸੀਂ ਇਹਨੂੰ ਯੂਜ਼ ਕਰ ਸਕਦੇ ਹਾਂ, ਪਰ ਯੂਜ਼ ਕਿੱਦਾਂ ਕਰਨਾ ਉਹ ਵੀ ਦੇਖ ਲੈਂਦੇ ਹਾਂ। ਪਹਿਲੀ ਐਗਜ਼ਾਮਪਲ ਹੈ mentre cenavo ho bevuto troppo vino। ਜਦੋਂ ਮੈਂ ਰਾਤ ਦਾ ਖਾਣਾ ਖਾ ਰਿਹਾ ਸੀ, ਮੈਂ ਬਹੁਤ ਜ਼ਿਆਦਾ ਸ਼ਰਾਬ ਪੀ ਲਈ। Mentre ਅਸੀਂ ਦੋ ਐਕਸ਼ਨਸ ਨੂੰ ਇਕੱਠੇ ਦੱਸਣ ਦੇ ਲਈ ਯੂਜ਼ ਕਰਦੇ ਹਾਂ। Mentre facevo l'esame ho visto arrivare mia madre। ਜਦੋਂ ਮੈਂ ਐਗਜ਼ਾਮ ਦੇ ਰਿਹਾ ਸੀ, ਉਸ ਦੌਰਾਨ ਮੈਂ ਆਪਣੀ ਮਾਂ ਨੂੰ ਆਉਂਦੇ ਹੋਏ ਦੇਖਿਆ। Ho visto arrivare mia mamma। ਭਾਵ ਇਹ ਵੀ ਇੱਕ ਤਰੀਕਾ ਹੈ ਕਿ ਜਦੋਂ ਕੰਮ ਹੋਇਆ, ਸਮਾਂ ਦੱਸਣ ਦਾ। ਜਦੋਂ ਮੈਂ ਆਹ ਕੰਮ ਕਰਦਾ ਸੀ ਤਾਂ ਆਹ ਕੰਮ ਹੋਇਆ ਜਾਂ ਹੋ ਰਿਹਾ ਸੀ। ਨੈਕਸਟ ਐਗਜ਼ਾਮਪਲ ਦੇਖ ਲੈਂਦੇ ਹਾਂ। Mentre vado al parco, ਜਦੋਂ ਮੈਂ ਪਾਰਕੋ ਜਾਂਦਾ ਹਾਂ, io sempre chiamo a mia mamma। ਮੈਂ ਹਮੇਸ਼ਾ ਆਪਣੀ ਮੰਮਾ ਨੂੰ ਕਾਲ ਕਰਦਾ ਹਾਂ ਜਾਂ ਫੋਨ ਕਰਦਾ ਹਾਂ, ਮਤਲਬ ਉਸੇ ਟਾਈਮ ਮੈਂ ਦੋ ਕੰਮ ਕਰਦਾ ਹਾਂ। ਉਮੀਦ ਕਰ ਰਹੀ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ, ਜੇਕਰ ਤੁਸੀਂ ਹੋਰ ਇੱਦਾਂ ਦੀਆਂ ਵੀਡੀਓਜ਼ ਮੇਰੇ ਇਸ ਚੈਨਲ 'ਤੇ ਦੇਖਣਾ ਚਾਹੁੰਦੇ ਹੋ। ਨੈਕਸਟ ਐਗਜ਼ਾਮਪਲ ਹੈ mentre guardo la T V parlo con la mia amica। T V ਦੇਖਦੇ ਹੋਏ, ਜਦੋਂ ਮੈਂ ਟੀ ਵੀ ਦੇਖਦਾ ਹਾਂ ਉਦੋਂ ਮੈਂ ਆਪਣੀ ਸਹੇਲੀ ਨਾਲ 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 ਗੱਲ ਕਰਦਾ ਹਾਂ, ਮਤਲਬ ਟੀ ਵੀ ਦੇਖਣ ਦੇ ਦੌਰਾਨ ਮੈਂ ਆਪਣੀ ਸਹੇਲੀ ਦੇ ਨਾਲ ਗੱਲ ਕਰਦਾ ਹਾਂ। Mentre leggerò il libro, ਜਦੋਂ ਮੈਂ ਕਿਤਾਬ ਪੜ੍ਹਾਂਗਾ, ascolterò la musica, ਮੈਂ ਗੀਤ ਸੁਣਾਂਗਾ। ਇੱਥੇ ਪੰਜਾਬੀ 'ਚ ਮਿਸਟੇਕ ਹੋ ਗਈ ਕਿ ਗਾਵਾਂਗਾ। Ascolterò ਦਾ ਮਤਲਬ ਹੁੰਦਾ ਸੁਣਨਾ, ਸੁਣਾਂਗਾ, ਅਤੇ canterò ਦਾ ਮਤਲਬ ਹੁੰਦਾ ਮੈਂ ਗਾਵਾਂਗਾ। ਇੱਥੇ ਮਿਸਟੇਕ ਹੋ ਗਈ ਹੈ ਪੰਜਾਬੀ 'ਚ ਲਿਖਣ 'ਚ, ਗਾਵਾਂਗਾ ਲਿਖ ਹੋ ਗਿਆ, ਇੱਥੇ ਲਿਖਣਾ ਚਾਹੁੰਦੀ ਸੀ ਮੈਂ ਗੀਤ ਸੁਣਾਂਗਾ ਜਾਂ ਸੁਣਾਂਗੀ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਨੈਕਸਟ ਐਗਜ਼ਾਮਪਲ ਦੇਖਦੇ ਹਾਂ। Mentre cucino la pasta, ਜਦੋਂ ਮੈਂ ਪਾਸਤਾ ਬਣਾਉਂਦਾ ਹਾਂ। Cucino la pasta, ਮੈਂ ਬਣਾਉਂਦਾ ਹਾਂ। Faccio, ਮੈਂ ਕਰਦਾ ਹਾਂ, sempre, ਹਮੇਸ਼ਾ, una chiamata, ਇੱਕ ਕਾਲ, a qualcuno, ਕਿਸੇ ਨੂੰ, ਮਤਲਬ ਹਮੇਸ਼ਾ ਕਿਸੇ ਨਾ ਕਿਸੇ ਨੂੰ ਮੈਂ ਫੋਨ ਲਾਉਂਦਾ ਹਾਂ ਜਦੋਂ ਮੈਂ ਪਾਸਤਾ ਬਣਾਉਂਦਾ ਹਾਂ।
ਭਾਵ ਤੁਸੀਂ mentre ਦੇ ਨਾਲ ਹਮੇਸ਼ਾ ਫੁੱਲ ਵਾਕ ਲਾਉਂਗੇ, ਚਾਹੇ ਉਹ ਪ੍ਰੈਜ਼ੈਂਟ 'ਚ ਹੋਵੇ, ਚਾਹੇ ਪਾਸਟ 'ਚ ਹੋਵੇ, ਕਿਸੇ ਵੀ ਟੈਂਪੋ 'ਚ ਹੋਵੇ, mentre ਨਾਲ ਫੁੱਲ ਆਪਣਾ ਸੈਂਟੈਂਸ ਜਾਂਦਾ ਹੈ। ਨੈਕਸਟ ਐਗਜ਼ਾਮਪਲ ਦੇਖੋ, mentre aspettavo il treno mangiavo il gelato quando ero bambino। ਜਦੋਂ ਮੈਂ ਬੱਚਾ ਹੁੰਦਾ ਸੀ ਤਾਂ ਮੈਂ ਜਦੋਂ ਵੀ ਟ੍ਰੇਨ ਦੀ ਵੇਟ ਕਰਿਆ ਕਰਦਾ ਸੀ, ਉਦੋਂ ਮੈਂ ਆਈਸਕ੍ਰੀਮ ਖਾਇਆ ਕਰਦਾ ਸੀ। ਮਤਲਬ ਹੁਣ ਇੱਕ ਤਾਂ ਆਪਾਂ ਦੱਸਦੇ ਹਾਂ ਕਿ ਇੰਨੇ ਸਮੇਂ 'ਤੇ ਮੈਂ ਆਈਸਕ੍ਰੀਮ ਖਾਇਆ ਕਰਦਾ ਸੀ, ਪਰ ਇੱਕ ਦੂਜਾ ਤਰੀਕਾ ਹੁੰਦਾ ਕੋਈ ਐਕਸ਼ਨ ਕਰਨ ਦੇ ਦੌਰਾਨ, ਕੋਈ ਅਸੀਂ ਜਦੋਂ ਕੰਮ ਕਰਦੇ ਹਾਂ, ਦੋ ਐਕਸ਼ਨ ਇਕੱਠੇ ਚੱਲਦੇ ਹਾਂ, ਉਦੋਂ ਅਸੀਂ mentre use ਕਰਦੇ ਹਾਂ। ਨੈਕਸਟ ਐਗਜ਼ਾਮਪਲ ਹੈ mentre ceniamo i miei genitori sempre chiedono l'acqua calda। ਜਦੋਂ ਵੀ ਅਸੀਂ ਖਾਣਾ ਖਾਂਦੇ ਹਾਂ, ਮੇਰੇ ਜਿਹੜੇ ਮਾਤਾ ਪਿਤਾ ਹਮੇਸ਼ਾ ਮੰਗਦੇ ਨੇ ਜਾਂ ਪੁੱਛਦੇ ਨੇ, ਮੰਗ ਕਰਦੇ ਨੇ ਗਰਮ ਪਾਣੀ ਦੀ। ਉਮੀਦ ਕਰਦੀ ਹਾਂ ਤੁਹਾਨੂੰ ਇਹ ਚੀਜ਼ ਸਮਝ ਆ ਰਹੀ ਹੈ ਕਿ mentre ਅਸੀਂ ਕਦੋਂ ਯੂਜ਼ ਕਰਨਾ ਆ। ਜੇਕਰ ਤੁਸੀਂ ਹੋਰ ਵੀ ਇੱਦਾਂ ਦੀਆਂ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਮੇਕ ਸ਼ੋਰ ਜ਼ਰੂਰ ਕਰ ਲੈਣਾ, ਕਿਉਂਕਿ ਤੁਸੀਂ ਇਸ ਚੈਨਲ ਦੇ ਬਹੁਤ ਸਾਰੀਆਂ videos through free of cost ਬੋਲੀ ਨੂੰ, ਆਪਣੀ ਬੋਲੀ ਨੂੰ ਬੈਸਟ ਬਣਾ ਸਕਦੇ ਹੋ, ਵਧੀਆ ਬਣਾ ਸਕਦੇ ਹੋ। ਅਤੇ ਨੈਕਸਟ ਐਗਜ਼ਾਮਪਲ ਦੇਖ ਲੈਂਦੇ ਹਾਂ ਹੁਣ, mentre facciamo lavoro, ਜਦੋਂ ਅਸੀਂ ਕੰਮ ਕਰਦੇ ਹਾਂ, mentre ਜਦੋਂ, facciamo ਅਸੀਂ ਕਰਦੇ ਹਾਂ, ਕੀ lavoro, litighiamo spesso, ਅਸੀਂ ਅਕਸਰ ਬਹਿਸ ਕਰਦੇ ਹਾਂ। ਇਸ ਤਰੀਕੇ ਨਾਲ ਤੁਸੀਂ mentre ਦੀ ਵਰਤੋਂ ਕਰ ਸਕਦੇ ਹੋ। ਅਤੇ ਦੂਜਾ ਸ਼ਬਦ ਆ ਸਾਡਾ durante। Durante ਦਾ ਭਾਵ ਹੁੰਦਾ ਦੌਰਾਨ, ਮਤਲਬ ਜੋ ਇਸ ਦੌਰਾਨ ਆਹ ਕੰਮ ਹੋਇਆ, ਇਸ ਦੌਰਾਨ ਉਹ ਕੰਮ ਹੋਇਆ, ਉਦੋਂ ਅਸੀਂ ਦੌਰਾਨ ਨੂੰ ਯੂਜ਼ ਕਰ ਸਕਦੇ ਹਾਂ, ਭਾਵ durante ਨੂੰ ਯੂਜ਼ ਕਰ ਸਕਦੇ ਹਾਂ, ਜਿਹਨੂੰ ਇੰਗਲਿਸ਼ ਡਿਊਰਿੰਗ ਬੋਲਦੇ ਹਾਂ। Durante la festa, party ਦੇ ਦੌਰਾਨ, ci saranno ਹੋਵਣਗੇ, le tante persone, ਉੱਥੇ ਬਹੁਤ ਸਾਰੇ ਲੋਕ ਹੋਵਣਗੇ ਪਾਰਟੀ ਦੇ ਦੌਰਾਨ। ਹੁਣ ਤੁਸੀਂ ਦੇਖਦੇ ਹੋਵੋਗੇ ਕਿ durante ਦੇ ਨਾਲ ਸਿਰਫ festa noun ਲੱਗਿਆ। Durante lo studio, ਭਾਵ ਪੜ੍ਹਾਈ ਦੇ ਦੌਰਾਨ, io guardo la tivù sempre, ਮੈਂ ਹਮੇਸ਼ਾ ਟੀ ਵੀ ਦੇਖਦਾ ਹਾਂ। ਪਰ ਜੇ ਇਸੇ ਸੈਂਟੈਂਸ ਨੂੰ mentre ਨਾਲ ਬਣਾਉਣਾ ਹੋਵੇ ਤਾਂ ਮੈਂ ਕਹਾਂਗੀ mentre io studio। Durante la settimana <clears throat> c'era il piove, ਮਤਲਬ ਹਫ਼ਤੇ ਦੇ ਦੌਰਾਨ ਮੀਂਹ ਪੈ ਰਿਹਾ ਸੀ। C'era ਮਤਲਬ ਪਾਸਟ ਦੀ ਗੱਲ ਦੱਸ ਰਹੇ ਹਾਂ ਕਿ ਪੂਰੇ ਹਫ਼ਤੇ ਦੇ ਦੌਰਾਨ ਮੀਂਹ ਸੀਗਾ।
ਉਮੀਦ ਕਰਦੀ ਹਾਂ ਤੁਹਾਨੂੰ ਇਹ ਡਿਫਰੈਂਸ ਸਮਝ ਆ ਰਿਹਾ ਹੋਵੇਗਾ। Durante ਦੇ ਨਾਲ ਹਮੇਸ਼ਾ ਅਸੀਂ ਨਾਊਨ ਲਗਾਵਾਂਗੇ ਅਤੇ mentre ਦੇ ਨਾਲ ਹਮੇਸ਼ਾ ਅਸੀਂ ਪੂਰਾ ਫੁੱਲ ਸੈਂਟੈਂਸ ਜਿਸ ਵੀ ਟੈਂਪੋ 'ਚ ਅਸੀਂ ਗੱਲ ਕਰਨਾ ਚਾਹੁੰਦੇ ਹਾਂ, ਉਹ ਲਗਾ ਸਕਦੇ ਹਾਂ। Durante il viaggio, ਮਤਲਬ ਯਾਤਰਾ ਦੇ ਦੌਰਾਨ, mi facevo una pausa ogni ora, ਮਤਲਬ ਮੈਂ ਹਰ ਇੱਕ ਘੰਟੇ ਵਿੱਚ ਬ੍ਰੇਕ ਲੈਂਦਾ ਸੀ। ਜੇ mentre ਨਾਲ ਬਣਾਵਾਂਗੇ ਤਾਂ ਇਹ ਬਣੇਗਾ mentre io viaggio, ਫਿਰ io viaggio, ਜਦੋਂ ਮੈਂ ਸਫ਼ਰ ਕਰਦਾ ਹਾਂ। Durante la riunione, ਮਤਲਬ ਮੀਟਿੰਗ ਦੇ ਦੌਰਾਨ, mi farò una pausa per bere acqua, ਮੈਂ ਬ੍ਰੇਕ ਲਵਾਂਗਾ, ਮੈਂ ਕਰਾਂਗਾ। Mi farò una pausa, pausa ਮਤਲਬ ਬ੍ਰੇਕ, ਪਾਊਜ਼ ਕਰਨਾ, per bere acqua, ਪਾਣੀ ਪੀਣ ਦੇ ਲਈ ਮੈਂ ਬ੍ਰੇਕ ਲਵਾਂਗਾ। ਨੈਕਸਟ ਐਗਜ਼ਾਮਪਲ ਦੇਖ ਲੈਂਦੇ ਹਾਂ। Durante la visione della T V, T V ਦੇਖਦੇ ਹੋਏ, ti chiamo, ਮੈਂ ਤੈਨੂੰ ਫੋਨ ਕਰਾਂਗਾ। Mentre ਨਾਲ ਅਸੀਂ ਇਸ ਨੂੰ ਬਣਾਵਾਂਗੇ mentre mentre io guarderò T V ti chiamo। Durante la festa ho mangiato un gelato, party ਦੇ ਦੌਰਾਨ ਮੈਂ ਇੱਕ ਆਈਸਕ੍ਰੀਮ ਖਾਧੀ। ਇਸ ਤਰੀਕੇ ਦੇ ਨਾਲ ਅਸੀਂ ਇਸ ਨੂੰ ਬਣਾਵਾਂਗੇ। ਜੇ mentre ਨਾਲ ਬਣਾਉਣਾ ਹੋਵੇ ਤਾਂ ਕਿੱਦਾਂ ਬਣਾਓਗੇ ਤੁਸੀਂ, ਇਹ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਾ। ਨੈਕਸਟ ਐਗਜ਼ਾਮਪਲ ਦੇਖ ਲੈਂਦੇ ਹਾਂ। Durante il viaggio ho visitato Roma, ਯਾਤਰਾ ਦੇ ਦੌਰਾਨ ਮੈਂ ਰੋਮ ਗਿਆ ਜਾਂ ਗਈ। ਅਤੇ ਐਟ the and ਮੈਂ ਇਹੀ ਕਹਿਣਾ ਚਾਹਾਂਗੀ ਕਿ ਜਦੋਂ ਵੀ ਅਸੀਂ mentre ਅਤੇ durante ਦੀ ਵਰਤੋਂ ਕਰਨਾ ਚਾਹੁੰਦੇ ਹਾਂ, ਇਹ ਥੋੜ੍ਹੇ ਜਿਹੇ ਸਿਮੀਲਰ ਨੇ, ਮਤਲਬ ਜਦੋਂ ਜਾਂ ਦੌਰਾਨ, ਇਹ ਇਹਨਾਂ ਦਾ ਮੀਨਿੰਗ ਆਲਮੋਸਟ ਸੇਮ ਹੀ ਆ, ਪਰ mentre ਦੇ ਨਾਲ ਹਮੇਸ਼ਾ ਅਸੀਂ ਫੁੱਲ ਸੈਂਟੈਂਸ ਲਗਾਵਾਂਗੇ, durante ਦੇ ਨਾਲ ਅਸੀਂ ਸਿਰਫ ਔਰ ਸਿਰਫ ਨਾਊਨ ਦਾ ਯੂਜ਼ ਕਰਾਂਗੇ। ਨਾਊਨ ਤੁਹਾਨੂੰ ਪਤਾ ਹੁੰਦਾ ਇਕੱਲਾ ਨਾਮ। Per esempio, mentre faccio la festa ballo molto, ਜਦੋਂ ਮੈਂ ਫੇਸਤਾ ਕਰਦੀ ਹਾਂ ਤਾਂ ਮੈਂ ਬਹੁਤ ਜ਼ਿਆਦਾ ਨੱਚਦੀ ਹਾਂ। Durante la festa ballo molto, party ਦੌਰਾਨ ਮੈਂ ਬਹੁਤ ਨੱਚਦਾ ਹਾਂ। ਤੁਸੀਂ ਹੁਣ ਦੋਨਾਂ ਸੈਂਟੈਂਸਸ ਦਾ ਡਿਫਰੈਂਸ ਜਾਣ ਸਕਦੇ ਹੋ। I hope this helps. ਉਮੀਦ ਕਰਦੇ ਹਾਂ ਤੁਹਾਨੂੰ ਇਸ ਵੀਡੀਓ ਤੋਂ ਹੈਲਪ ਮਿਲੀ ਹੋਏਗੀ। ਅਤੇ ਐਟ the and ਮੈਂ ਕਹਿਣਾ ਚਾਹਾਂਗੀ, buon anno a tutti। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਜਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।